ਸਾਡੇ ਨਾਲੋਂ ਸੱਜਣ ਠੱਗ ਸੌ ਗੁਣਾ ਚੰਗਾ ਸੀ। ਆ ਬਾਬਾ ਜੀ ਦੇ ਬਚਨ ਸੁਣਿਓ ਮਾੜਾ ਜਿਹਾ, ਸ਼ੇਅਰ ਜ਼ਰੂਰ ਕਰਿਓ।
ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਵੀ ਜਿਹੜਾ ਸੱਜਣ ਠੱਗ ਸੀ ਨਾ, ਉਹ ਸਾਡੇ ਨਾਲੋਂ ਕਈ ਗੁਣਾ ਚੰਗਾ ਸੀ। ਪੁੱਛਿਆ ਵੀ ਕਿਉਂ? ਉਹ ਕਹਿੰਦੇ ਵੀ ਭਲਿਓ ਮੰਨਿਆ ਕਿ ਉਹ ਗੁਨਾਹ ਕਰਦਾ ਸੀ, ਮੰਨਿਆ ਉਹ ਪਾਪ ਕਰਮ ਕਰਦਾ ਸੀ, ਪਰ ਉਹਨੇ ਜਦੋਂ ਗੁਰੂ ਦਾ ਸ਼ਬਦ ਸੁਣਿਆ, ਸੁਣਿਆ ਤੇ ਇੱਕ ਹੀ ਸੀ ਨਾ, ਉਹਨੇ ਇੱਕੋ ਸ਼ਬਦ ਸੁਣਿਆ ਸੀ, ਉੱਜਲ ਕਹਿਆ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇਸੋ ਧੋਵਾਂ ਤਿਸ। ਉਹਨੇ ਇੱਕ ਬਚਨ ਸੁਣਿਆ ਵੀ ਜਿੰਨੇ ਕਰਮ ਤੂੰ ਕਰਨਾ, ਰੱਬ ਵੇਖਦਾ ਪਿਆ, ਕੱਲ ਤੈਨੂੰ ਕੀਤੇ ਕਰਮਾਂ ਦਾ ਫਲ ਭੁਗਤਣਾ ਪੈਣਾ। ਸੱਜਣ ਠੱਗ ਇੱਕ ਬਚਨ ਸੁਣ ਕੇ ਗੁਰੂ ਦਾ ਠੱਗ ਬਿਰਤੀ ਛੱਡ ਕੇ ਸੱਜਣ ਭਲਾ ਪੁਰਖ ਬਣ ਗਿਆ। ਪ੍ਰੋਫੈਸਰ ਪੂਰਨ ਸਿੰਘ ਕਹਿੰਦੇ, ਬੰਦੇ ਤੂੰ ਕਈ ਵਾਰ ਕਈ ਕਈ ਸ਼ਬਦ ਸੁਣ ਲਏ ਅੰਮ੍ਰਿਤ ਬਾਣੀ ਦੇ, ਪਰ ਤੂੰ ਆਪਣਾ ਅੰਦਰ ਫਿਰ ਵੀ ਬਦਲ ਕੇ ਕਦੀ ਗੁਰੂ ਚਰਨਾਂ ਵਿੱਚ ਜੋੜਨ ਨੂੰ ਤਿਆਰ ਨਹੀਂ ਹੈ।